ਦੇਖੋ, ਬੀਤੇ ਦਿਨੀ ਜਿਹੜਾ Ravneet Bittu ਜੀ ਵੱਲੋਂ ਸਾਡੇ ਐਲਓਪੀ ਦੇ ਲੀਡਰ ਜਿਹੜੇ ਆ Rahul Gandhi ਜੀ ਬਾਰੇ ਅਭੱਦ ਭਾਸ਼ਾ ਦਾ ਪ੍ਰਯੋਗ ਕੀਤਾ, ਜਿਹੜੀ ਉਹਨਾਂ ਨੇ ਸ਼ਬਦਾਵਲੀ ਵਰਤੀ ਆ, ਸੋ ਉਸ ਦਾ ਰੋਸ ਪ੍ਰਦਰਸ਼ਨ ਕਰਦੇ ਹੋਏ ਅੱਜ ਅਸੀਂ ਭਾਰਤੀ ਜਨਤਾ ਪਾਰਟੀ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਹੈ। ਅਸੀਂ ਓਨੀ ਦੇਰ ਤੱਕ Ravneet Bittu ਦਾ ਵਿਰੋਧ ਕਰਾਂਗੇ ਜਿੰਨੀ ਦੇਰ ਤੱਕ ਉਹ Rahul Gandhi ਜੀ ਕੋਲੋਂ ਮਾਫੀ ਨਹੀਂ ਮੰਗਣਗੇ। ਦੇਖੋ, ਜਿਸ ਇਨਸਾਨ ਨੇ ਤੁਰਨਾ ਸਿਖਾਇਆ ਉਂਗਲੀ ਫੜ ਕੇ, Rahul Gandhi ਜੀ ਨੇ ਤੁਰਨਾ ਸਿਖਾਇਆ। ਜਿਹੜੀ ਆ ਰਾਜਨੀਤਿਕ ਕਰੀਅਰ ਦੀ ਜੇ ਸ਼ੁਰੂਆਤ ਦੀ ਗੱਲ ਕਰੀਏ, Rahul Gandhi ਜੀ ਨੇ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਟਿਕਟ ਦੇ ਕੇ ਨਵਾਜਿਆ। ਸੋ ਅੱਜ ਜੇ ਉਹਨਾਂ ਦੀ ਪਹਿਚਾਣ ਹੈ ਤੇ ਉਹ ਕਾਂਗਰਸ ਦੇ ਕਰਕੇ ਪਹਿਚਾਣ ਹੈ। ਸੋ ਅੱਜ ਇਹਨਾਂ ਨੂੰ ਐਸੀ ਭਾਸ਼ਾ ਦਾ ਨਹੀਂ ਪ੍ਰਯੋਗ ਕਰਨਾ ਚਾਹੀਦਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਤੇ ਭਾਰਤੀ ਜਨਤਾ ਪਾਰਟੀ 'ਚ ਕੰਗਨਾ ਰਣੌਤ ਹੈ, ਜਿਹਦੇ ਮੂੰਹੋਂ ਹਮੇਸ਼ਾ ਜ਼ਹਿਰ ਹੀ ਉਗਲਦਾ ਵਾ। ਸੋ ਉਸੇ ਤਰ੍ਹਾਂ Ravneet Bittu ਨੇ ਵੀ ਉਹਨਾਂ ਦੇ ਰਸਤਾ ਅਪਣਾ ਲਿਆ ਵਾ। ਸੋ ਅਸੀਂ Ravneet Bittu ਦਾ ਉਨੀ ਦੇਰ ਤੱਕ ਵਿਰੋਧ ਕਰਾਂਗੇ ਜਿੰਨੀ ਦੇਰ ਤੱਕ ਮਾਫੀ ਨਹੀਂ ਮੰਗਦਾ। ਜਿੱਥੇ ਸਾਨੂੰ ਮਿਲਣਗੇ, ਜਿੱਥੇ ਇਹਨਾਂ ਦੇ ਘਰ ਕੋਠੀ ਦਾ ਵੀ ਘਿਰਾਓ ਕਰਾਂਗੇ, ਕਾਲੇ ਝੰਡੀਆਂ ਵਿਖਾ ਕੇ ਅਸੀਂ ਇਹਨਾਂ ਦਾ ਘਿਰਾਓ ਕਰਾਂਗੇ ਜੀ।
ਪਰ ਉਹ ਕਹਿੰਦੇ ਮੈਂ ਅੱਜ ਵੀ ਆਪਣੇ ਗੱਲ ਤੇ ਸਟੈਂਡ ਹਾਂ।
ਅਸਲ ਦੇ ਵਿੱਚ ਇਹਨਾਂ ਨੂੰ ਨਾ ਮੈਂਟਲੀ ਪ੍ਰੋਬਲਮ ਹੋ ਗਈ, ਇਹਨਾਂ ਨੂੰ ਚੰਗੇ ਤੇ ਸਿਆਣੇ ਡਾਕਟਰ ਦੀ ਲੋੜ ਆ। ਬੀਜੇਪੀ ਦੇ ਜਿਹੜੇ ਲੀਡਰ ਆ, ਕੰਗਨਾ ਰਣੌਤ ਜਾਂ ਤੁਸੀਂ ਕਹਿ ਲਓ Ravneet Bittu, ਇਹਨਾਂ ਨੂੰ ਆਪਣਾ ਦਿਮਾਗੀ ਸੰਤੁਲਨ ਚੈੱਕ ਕਰਾਉਣਾ ਚਾਹੀਦਾ ਕਿਸੇ ਸਿਆਣੇ ਡਾਕਟਰ ਕੋਲੋਂ।
ਉਹ ਕਹਿੰਦੇ ਜੀ ਇਹ ਉੱਥੇ ਗਏ, ਉਹਨਾਂ ਭੜਕਾਊ ਲੀਡਰਾਂ ਕੋਲ ਗਏ ਨੇ Rahul Gandhi, ਜਿਹੜੇ ਕਿ ਦੇਸ਼ ਦਾ ਅਕਸ ਖਰਾਬ ਕਰ ਰਹੇ ਨੇ।
ਕੋਈ ਅਕਸ ਨਹੀਂ ਖਰਾਬ ਕਰ ਰਹੇ। ਜਿਹੜੀ ਉਹਨਾਂ ਨੇ ਉੱਥੇ ਬਿਆਨਬਾਜ਼ੀ ਕੀਤੀ ਹੈ, ਬਿਲਕੁਲ ਤੱਥਾਂ ਦੇ ਆਧਾਰ ਤੇ ਸਹੀ ਬਿਆਨਬਾਜ਼ੀ ਕੀਤੀ ਹੈ, ਜੋ ਸੱਚ ਹੈਗਾ ਸੀ, ਜੋ ਸੱਚ ਹੈ ਉਹੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਖਰਾਬ ਹੈ ਤੇ ਬੁਰੀ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਸਰਕਾਰ ਹੈ ਫੇਲ ਹੋ ਚੁੱਕੀ ਹੈ। ਉਹਦੇ 'ਚ ਗਲਤ ਕੀ ਹੈ, ਦੱਸੋ ਤੁਸੀਂ?
ਕਹਿੰਦੇ ਜੀ ਜਾਣ ਕੇ ਉਸ ਤਰ੍ਹਾਂ ਦੇ ਜਿਹੜੇ ਦੇਸ਼ ਦੇ ਖਿਲਾਫ ਸਿੱਖ ਗੱਲ ਕਰ ਰਹੇ ਨੇ ਉੱਥੇ, ਉਹਨਾਂ ਨੂੰ ਪ੍ਰਮੋਟ ਕਰ ਰਹੇ ਨੇ।
ਕੋਈ ਐਸੀ ਪ੍ਰਮੋਟ ਨਹੀਂ ਕਰ ਰਹੇ। ਜੇ ਪ੍ਰਮੋਟ ਕਰਦੇ ਹੋਈਏ ਤੇ ਫਿਰ ਉਹ ਖਾਲਿਸਤਾਨ ਨੂੰ ਸਮਰਥਨ ਨਾ ਦੇਣ। ਹਮੇਸ਼ਾ ਹੀ ਕਾਂਗਰਸ ਪਾਰਟੀ ਜਿਹੜੀ ਆ ਉਹ ਵਿਰੋਧ ਕਰਦੀ ਆਈ ਹੈ ਤੇ ਸਾਡੇ Rahul Gandhi ਵੀ ਜਿਹੜੇ ਵਿਰੋਧ ਕਰਦੇ ਨੇ ਇਸ ਚੀਜ਼ ਦਾ।
ਤੇ ਹੁਣ ਅੱਗੇ ਅਗਲਾ ਕੀ ਪ੍ਰੋਗਰਾਮ ਹੈ?
ਅਗਲਾ ਸਾਡਾ ਪ੍ਰੋਗਰਾਮ ਹੈ, ਜਿੱਥੇ ਵੀ ਸਾਨੂੰ Ravneet Bittu ਜੀ ਦੇਖਣਗੇ, ਅਸੀਂ ਯੂਥ ਕਾਂਗਰਸ ਵੱਲੋਂ ਉਹਨਾਂ ਦਾ ਕਾਲੇ ਝੰਡੀਆਂ ਵਿਖਾ ਕੇ ਵਿਰੋਧ ਕਰਾਂਗੇ ਤੇ ਜਿੰਨੀ ਦੇਰ ਤੱਕ ਉਹ ਮਾਫੀ ਨਹੀਂ ਮੰਗਣਗੇ ਸਾਡੇ ਐਲਓਪੀ ਦੇ ਲੀਡਰ Rahul Gandhi ਜੀ ਕੋਲੋਂ, ਅਸੀਂ ਉਨੀ ਦੇਰ ਤੱਕ ਉਹਨਾਂ ਦੀ ਕੋਠੀ ਦਾ ਵੀ ਜਲਦੀ ਘਿਰਾਓ ਕਰਾਂਗੇ।
ਪਰ ਉਹ ਤੇ ਫਿਰ ਗੱਲ ਹੋਈ ਹੈ ਤੇ ਜੇ ਉਹ ਨਹੀਂ ਕਰਦੇ ਤੇ then ਅਗਲਾ ਸਟੈਪ ਕੀ ਰਹੇਗਾ ਤੁਹਾਡਾ?
ਅਗਲਾ ਸਟੈਪ ਇਹੀ ਰਹੇਗਾ, ਅਸੀਂ ਉਹਨਾਂ ਦਾ ਘਿਰਾਓ ਹੀ ਕਰਾਂਗੇ, ਘਿਰਾਓ ਹੀ ਕਰਾਂਗੇ ਨਾ ਉਹਨਾਂ ਦਾ। ਆਪਾਂ ਆਪੋਜੀਸ਼ਨ 'ਚ ਬੈਠੇ ਹਾਂ, ਅਸੀਂ ਉਹਨਾਂ ਦਾ ਘਿਰਾਓ ਹੀ ਕਰ ਸਕਦੇ ਹਾਂ। ਮੰਤਰੀ ਪਦ ਤੋਂ ਤੇ ਉਹਨਾਂ ਨੂੰ ਅਸੀਂ ਲਾਹ ਹੀ ਨਹੀਂ ਸਕਦੇ।
ਪਰ ਹੋਇਆ ਕੀ Ravneet Bittu ਜਿਹੜੇ ਕਿ Rahul Gandhi ਦੇ ਗੀਤ ਗਾਉਂਦੇ ਸੀ, ਅੱਜ ਕੀ ਹੋ ਗਿਆ?
ਉਹੀ ਨਾ, ਸਿਆਸੀ ਲਾਹਾ ਲੈਣ ਦੇ ਲਈ, ਆਪਣਾ ਜਿਹੜਾ ਵਾ ਸਿਆਸੀ ਲਾਹਾ ਲੈਣ ਦੇ ਲਈ ਆਪਾਂ ਮੰਤਰੀ ਪਦ ਚਾਹੀਦਾ ਸੀ। ਦੇਖੋ, ਜਿੱਦਾਂ ਨੂੰ ਮੰਤਰੀ ਪਦ ਮਿਲਣਾ, ਕਿੱਦਾਂ ਦੌੜ ਕੇ ਜਾ ਰਹੇ, ਵੀਡੀਓ ਬੜੀ ਵਾਇਰਲ ਹੋਈ। ਸੋ ਇਹ ਜਿਹੜੇ ਆ ਸਿਕਿਉਰਿਟੀ ਦੇ ਲਈ, ਸਿਰਫ ਸਿਕਿਉਰਿਟੀ ਤੋਂ ਕਾਫੀ ਉਹਨਾਂ ਨੂੰ ਲਾਲਚ ਆ, ਸ਼ੁਰੂ ਤੋਂ ਹੀ ਲਾਲਚ ਰਿਹਾ ਵਾ। ਸੋ ਇਸ ਲਈ ਉਹ ਆਪਣਾ ਮੰਤਰੀ ਪਦ ਲੈਣ ਲਈ ਉਹਨਾਂ ਨੇ ਰਾਜਨੀਤੀ ਜਿਹੜਾ ਵਾ ਆਪਣਾ ਬਦਲਾਵ ਕੀਤਾ ਹੈ।
ਨਰਿੰਦਰ ਮੋਦੀ ਜੀ ਦਾ ਪੁਤਲਾ ਫੂਕਿਆ ਗਿਆ ਹੈ ਔਰ ਜੋ ਕਿ ਇਹ ਪੁਤਲਾ ਫੂਕਿਆ ਗਿਆ ਹੈ ਕਿ ਸੰਘਰਸ਼ ਜੋ ਅਸੀਂ ਆਪਣਾ ਆਪੋਜੀਸ਼ਨ ਪਾਰਟੀ ਜੋ ਆਪਣਾ ਨਿਭਾ ਰਹੀ ਹੈ, ਰੋਲ ਨਿਭਾ ਰਹੀ ਹੈ, ਸੰਘਰਸ਼ ਕਰ ਰਹੀ ਹੈ ਇੰਡੀਆ ਦੀ ਕਨਸਟੀਟਿਊਸ਼ਨ ਨੂੰ ਬਚਾਉਣ ਲਈ ਔਰ ਸਾਰੀ ਧਰਮਾਂ ਨੂੰ ਇੱਕ ਬਰਾਬਰ ਰੱਖਣ ਦੀ, ਔਰ ਜਿਹੜਾ ਇਹ ਪੁਤਲਾ ਫੂਕਿਆ ਗਿਆ ਹੈ, Ravneet Singh Bittu ਜੀ ਨੇ ਜੋ ਮੰਦਭਾਗੀ ਇੱਕ ਜਿਹੜੀ ਸ਼ਬਦਾਵਲੀ ਵਰਤੀ ਹੈ Rahul Gandhi ਜੀ ਸਾਡੇ ਆਪੋਜੀਸ਼ਨ ਦੇ ਲੀਡਰ ਦੇ ਉਹਨਾਂ ਦੇ ਉੱਤੇ, ਉਹ ਸਾਰੀ ਹੀ ਜਿਹੜਾ ਬੀਜੇਪੀ ਦੀ ਚਾਲ ਉਹਨਾਂ ਦੇ ਤਰੀਕੇ ਦੇ ਨਾਲ ਜੋ ਕੰਗਨਾ ਰਣੌਤ ਜੀ ਐਮਪੀ ਔਰ Ravneet Bittu ਜੀ, ਇਹ ਸਿੱਖਾਂ ਨੂੰ ਖਾਲਿਸਤਾਨੀ ਕਹਿਣਾ, ਅੱਜ Rahul Gandhi ਆਪੋਜੀਸ਼ਨ ਲੀਡਰ ਜੋ ਕਿ ਪੰਜਾਬ ਦੀ ਆਵਾਜ਼ ਚੁੱਕ ਰਹੇ ਨੇ, ਉਹਨਾਂ ਨੂੰ ਖਾਲਿਸਤਾਨੀ ਕਹਿ ਰਹੇ ਨੇ। ਇਹ ਸਾਰਾ ਕੁਝ ਜਿਹੜਾ ਇੱਕ ਇਹ ਪਰੋਸਿਆ ਜਾ ਰਿਹਾ ਹੈ, ਇੱਕ ਨੈਗੇਟਿਵਿਟੀ ਪਰੋਸੀ ਜਾ ਰਹੀ ਹੈ, ਇਹ ਬੀਜੇਪੀ ਦੀ ਸ਼ਹਿ ਦੇ ਉੱਤੇ ਆ। ਅਸੀਂ ਇਸ ਕਾਰਨ ਨਰਿੰਦਰ ਮੋਦੀ ਜੀ ਦਾ ਪੁਤਲਾ ਫੂਕਿਆ ਜੀ।
ਕਹਿੰਦੇ ਜੀ ਨੰਬਰ 1 ਅੱਤਵਾਦੀ Rahul Gandhi ਹੈ, ਬਿੱਟੂ ਕਹਿ ਰਹੇ।
ਦੇਖੋ ਜੀ, ਉਹਨਾਂ ਦੇ ਖਾਨਦਾਨ ਨੇ ਅੱਗੇ ਸੰਤਾਪ ਭੋਗਿਆ ਹੈ, ਆ ਸਾਡੀ ਅੰਮ੍ਰਿਤਸਰ ਦੀ ਧਰਤੀ ਨੇ ਇਹ ਸੰਤਾਪ ਭੋਗਿਆ ਹੈ ਔਰ Rahul Gandhi ਜੀ ਔਰ ਪੂਰੇ ਕਾਂਗਰਸ ਸਮਾਜ ਨੇ ਬੜੀ ਵਾਰੀ ਇਸ ਚੀਜ਼ ਦੇ ਉੱਤੇ ਆਪਣੀ ਮਾਫੀ ਵੀ ਮੰਗੀ ਹੈ, ਦਰਜ ਵੀ ਕਰਾਈ ਹੈ ਔਰ ਸੇਵਾ ਵੀ ਕੀਤੀ ਹੈ ਗੁਰੂ ਘਰ ਆ ਕੇ ਔਰ ਵਿਦਆਊਟ ਐਡਵਰਟੀਜ਼ਮੈਂਟ 3 ਦਿਨ ਵੀ ਇੱਥੇ ਨਤਮਸਤਕ ਹੋਏ ਨੇ। ਇਹੋ ਜਿਹਾ ਜਦੋਂ ਕਾਂਗਰਸ 'ਚ ਸੀ Ravneet Singh Bittu ਜੀ, ਉਦੋਂ ਸਭ ਕੁਝ ਸਹੀ ਸੀ ਔਰ ਜਦੋਂ ਅੱਜ ਉਧਰ ਚਲ ਗਏ ਨੇ ਤੇ ਅੱਜ ਉਹ ਕਾਂਗਰਸ ਨੂੰ ਆਤੰਕਵਾਦੀ ਤੇ ਕਹਿ ਰਹੇ ਨੇ। ਇਹੋ ਜਿਹਾ ਜੋ ਸ਼ੜਯੰਤਰ ਰਚਿਆ ਜਾ ਰਿਹਾ ਹੈ ਕਾਂਗਰਸ ਨੂੰ ਬਦਨਾਮ ਕਰਨ ਲਈ, ਆਪਣੀ ਪਪੂਲੈਰਿਟੀ ਹਾਰ ਕੇ ਉਹਨਾਂ ਨੂੰ ਰਾਜ ਸਭਾ ਇਸੇ ਕਾਰਨ ਹੀ ਦਿੱਤੀ ਗਈ ਹੈ ਕਿ ਪੰਜਾਬ ਨੂੰ ਭੜਕਾਊ ਭਾਸ਼ਣਾਂ ਦੇ ਨਾਲ ਬੀਜੇਪੀ ਭੜਕਾਊ ਭਾਸ਼ਣ ਦੇਗੀ, ਪੰਜਾਬ ਦਾ ਮਾਹੌਲ ਦੁਬਾਰਾ ਖਰਾਬ ਹੋਵੇ ਔਰ ਉਹ ਫੇਰ ਸੱਤਾ ਇੱਥੇ ਜਿੱਤਣ ਦੇ ਕਾਮਯਾਬ ਹੋ ਸਕਣ।